BJP ਨੂੰ ਸੋਚ ਬਦਲਣੀ ਪਏਗੀ ਔਰ ਤਾਂ BJP ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀ। ਸਰਕਾਰ ਹਰੇਕ ਉਹ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ। ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸੰਸਕਾਰ ਦੀ ਗੱਲ ਕਰ ਲਈਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ। ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹਲੋਂ ਜਿਹੜਾ ਜਨਰਲ ਸੈਕਟਰੀ ਹੈ, ਅਜਨਾਣੇ ਹਰਿਆਣੇ ਦੇ ਵਿੱਚ ਸਾਡੇ ਇੱਕ ਮੈਂਬਰ ਨੇ ਵਿਰਕ ਸਾਹਿਬ, ਉਹਨਾਂ ਦੀ ਭਰਜਾਈ ਖੜ੍ਹੀ ਸੀ, ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ। ਗੁੜਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹਲੋਂ ਜਾਂਦੇ ਨੇ, ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ, ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ, ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ। ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ, ਮੈਂ ਕਹੂੰਗਾ, ਜਿਹੜੇ ਸਰਕਾਰੀ ਏਜੰਡੇ ਨੂੰ ਟੋਅ ਕਰਦੇ ਨੇ, ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਉਣਗੇ, ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ। ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਉਣਾ ਚਾਹੁੰਦੇ ਹੋ? ਔਰ ਮੈਂ ਤੇ BJP ਨੂੰ ਖਾਸ ਤੌਰ ਤੇ ਕਹਾਂਗਾ, ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ Congress ਦੇ ਵੇਲੇ ਦਾ ਸੀਗਾ, ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ? ਮੈਨੂੰ ਲੱਗਦਾ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ, ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ। ਮੈਂ ਇਹਦਾ ਵਿਰੋਧ ਕਰਦਾ ਵਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ। ਸਾਰੀਆਂ ਗੱਲਾਂ ਉਹਨਾਂ ਨੇ ਆਪਣੀ ਝੋਲੀ 'ਚ ਪਾਈਆਂ, ਭਾਵੇਂ ਉਹਨਾਂ ਨੇ ਉਹ ਗੱਲ ਕੀਤੀ ਕਿ ਨਹੀਂ ਕੀਤੀ, ਲੇਕਿਨ ਆਪਣੀ ਝੋਲੀ 'ਚ ਪਾਈ। ਅੱਜ ਫਿਰ ਵਕਤ ਹੈ ਕਿ ਜੋ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਸੀਗਾ, ਉਸ ਦੇ ਉੱਤੇ ਅਕਾਲੀ ਦਲ ਨੂੰ ਖਲੋਣਾ ਚਾਹੀਦਾ।
ਅੱਜ ਜਥੇਦਾਰ ਨੂੰ ਮਿਲੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਿੰਘ ਸਾਹਿਬ ਨਾਲ ਮੁਲਾਕਾਤ ਮੇਰੀ ਨੌਵੇਂ ਪਾਤਸ਼ਾਹ ਦੀ ਜਿਹੜੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ, ਉਹ ਵੱਡੇ ਪੱਧਰ ਤੇ ਮਨਾਈ ਜਾਣੀ ਚਾਹੀਦੀ ਹੈ, ਕਿਉਂਕਿ ਧਰਮ ਨਿਰਪੱਖਤਾ ਲਈ, ਹਿਊਮਨ ਰਾਈਟਸ ਵਾਸਤੇ ਉਹਨਾਂ ਨੇ ਆਪਣੀ ਬਲੀਦਾਨ ਦਿੱਤਾ ਸੀ, ਦਿੱਲੀ ਸ਼ਹਿਰ 'ਚ ਬਲੀਦਾਨ ਦਿੱਤਾ ਸੀਗਾ। ਔਰ ਮੈਂ ਸਮਝਦਾ ਕਿ ਇਹ ਦੂਜੇ ਧਰਮਾਂ ਦੇ ਲੋਕਾਂ ਤੱਕ ਵੀ ਸੁਨੇਹਾ ਜਾਣਾ ਚਾਹੀਦਾ ਹੈ ਕਿ ਅਗਰ ਦੁਨੀਆ ਤੇ ਪਹਿਲਾ ਪਹਿਲਾ ਇੱਕ ਐਸਾ ਉਹ ਹੋਇਆ ਜਿਹਦੇ ਵਿੱਚ ਤਿਲਕ ਜਨੇਊ ਨਹੀਂ ਉਹਨਾਂ ਨੇ ਧਾਰਨ ਕੀਤਾ, ਲੇਕਿਨ ਜਦੋਂ ਤਿਲਕ ਜਨੇਊ ਔਰੰਗਜ਼ੇਬ ਵੱਲੋਂ, ਮੁਗਲ ਸਲਤਨਤ ਵੱਲੋਂ ਉਤਾਰਿਆ ਜਾ ਰਿਹਾ ਸੀ, ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਇਹ ਬਹੁਤ ਵੱਡਾ ਦਿਨ ਸਾਡੇ ਕੋਲ ਆ ਰਿਹਾ ਨਵੰਬਰ ਦੇ ਮਹੀਨੇ 'ਚ। ਮੈਂ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕੀਤੀ, ਧਾਮੀ ਸਾਹਿਬ ਨਾਲ ਵੀ ਮੇਰੀ ਮੀਟਿੰਗ ਹੋਈ ਸੀ ਕਿ SGPC ਨੂੰ ਔਰ ਸਾਰੀ ਕਮੇਟੀਆਂ ਨੂੰ ਰਲ ਕੇ ਮਨਾਉਣਾ ਚਾਹੀਦਾ।
ਦਿੱਲੀ ਵਿਧਾਨ ਸਭਾ ਦੀ ਚੋਣਾਂ ਹੋ ਰਹੀਆਂ, ਅਕਾਲੀ ਦਲ ਚੋਣ ਨਹੀਂ ਲੜੇ, ਕੀ ਕਹਿਣਾ?
ਅਕਾਲੀ ਦਲ ਚੋਣ ਨਾ ਲੜਨ ਦਾ ਫੈਸਲਾ ਉਹਨਾਂ ਨੇ ਜਿਹੜਾ ਕੀਤਾ, ਮੈਂ ਸਮਝਦਾ ਉਹ ਅਕਾਲੀ ਦਲ ਦੀ ਹਾਈ ਕਮਾਂਡ ਨੇ ਜੋ ਕੀਤਾ ਉਹ ਠੀਕ ਕੀਤਾ। ਲੇਕਿਨ ਜਿਹੜੇ ਉੱਥੇ ਸਰਸਾ ਸਾਹਿਬ ਵਰਗੇ, ਜਿਹੜੀ ਸਾਰੀ ਦਿੱਲੀ ਕਮੇਟੀ ਉਹਦੀ ਇਲੈਕਸ਼ਨ 'ਚ ਗਈ ਹੋਈ ਹੈ, ਸਾਰੇ ਕੰਪਿਊਟਰ ਤੋਂ ਲੈ ਕੇ ਸਟਾਫ ਤੋਂ ਲੈ ਕੇ ਮੈਂਬਰ ਸਾਹਿਬਾਨ ਲੱਗੇ ਨੇ, ਜੋ ਹਰਿਆਣੇ 'ਚ ਰਿਜ਼ਲਟ ਆਇਆ ਉਹ ਸਰਸਾ ਸਾਹਿਬ ਦੀ ਕਨਸਟੀਚੁਐਂਸੀ ਤੋਂ ਵੀ ਰਿਜ਼ਲਟ ਆਏਗਾ। ਸਰਸੇ ਕਾਲਕੇ ਵਰਗੇ ਐਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ। ਫਿਰ MLA ਦੀ ਇਲੈਕਸ਼ਨਾਂ ਆਈਆਂ, MP ਦੀਆਂ ਇਲੈਕਸ਼ਨਾਂ ਆਈਆਂ, ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ। ਤੁਸੀਂ ਰਿਜ਼ਲਟ ਦੇਖਣਾ। ਇਹਦੇ 'ਚ ਇਹ ਨਹੀਂ ਕਿ BJP ਦਾ ਕਸੂਰ ਆ। BJP ਦਾ ਕਸੂਰ ਇਹ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਅਖੌਤੀ ਲੀਡਰ ਮੰਨਦੇ ਨੇ, ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ, ਉਹਨਾਂ ਦੀ ਸਲਾਹਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾਂ ਦੇ ਵਿੱਚ ਜਿਹੜੀ ਇੰਟਰਫੇਰੈਂਸ ਹੋ ਰਹੀ ਹੈ, BJP ਨੂੰ ਸੋਚ ਬਦਲਣੀ ਪਏਗੀ ਔਰ ਤਾਂ BJP ਕੋਈ ਸਿੱਖਾਂ ਦੇ ਨਾਲ ਆਪਣਾ ਰਾਬਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ।
SGPC ਤੇ ਸਿੱਖ ਸੰਗਤਾਂ ਵੱਲੋਂ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ, ਫਿਰ ਵੀ ਉਹਨੂੰ ਸਰਕਾਰ ਨੇ ਲਗਾਤਾਰ ਲਗਾਇਆ, ਕੀ ਕਹਿਣਾ ਚਾਹੁੰਦੇ?
ਸਰਕਾਰ ਹਰੇਕ ਉਹ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ। ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸੰਸਕਾਰ ਦੀ ਗੱਲ ਕਰ ਲਈਏ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ, ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ, ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾਂ ਲੈਣ ਵਾਸਤੇ, ਤੁਸੀਂ ਦੇਖੋ ਕਿ ਉਹ ਗਲੀ ਗਲੀ ਝੁੱਗੀਆਂ 'ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ 'ਚ ਪਾ ਕੇ ਜਾਂਦੇ ਨੇ। ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹਲੋਂ ਜਿਹੜਾ ਜਨਰਲ ਸੈਕਟਰੀ ਹੈ, ਅਜਨਾਣੇ ਹਰਿਆਣੇ ਦੇ ਵਿੱਚ ਸਾਡੇ ਇੱਕ ਮੈਂਬਰ ਨੇ ਵਿਰਕ ਸਾਹਿਬ, ਉਹਨਾਂ ਦੀ ਭਰਜਾਈ ਖੜ੍ਹੀ ਸੀ, ਉਹ ਕਿੱਡੀ ਬੁਰੀ ਤਰ੍ਹਾਂ ਹਾਰੀ ਹੈ। ਉੱਥੇ ਗੁੜਗਾਉਂ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹਲੋਂ ਜਾਂਦੇ ਨੇ, ਉੱਥੇ ਮਦਦ ਕਰਨ ਜਾਂਦੇ ਨੇ ਦਾਦੂਵਾਲ ਦੀ, ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ, ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ। ਮੈਂ ਸਮਝਦਾ ਕਿ ਸਿੱਖ ਇੱਕ ਸੁਨੇਹਾ ਦੇ ਰਹੇ ਨੇ, ਸਿੱਖ ਸੁਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਦਖਲਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ, ਮੈਂ ਕਹੂੰਗਾ, ਜਿਹੜੇ ਸਰਕਾਰੀ ਏਜੰਡੇ ਨੂੰ ਟੋ ਕਰਦੇ ਨੇ, ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਉਣਗੇ, ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਆ।
ਸਰਕਾਰ ਵੱਲੋਂ ਜਸਵੰਤ ਸਿੰਘ ਖਾਲੜਾ ਦੀ ਫਿਲਮ ਤੇ ਵੀ ਰੋਕ ਲਗਾਈ ਗਈ ਹੈ, ਕੀ ਕਹਿਣਾ ਚਾਹੁੰਦੇ?
ਕਿਉਂ ਰੋਕ ਲਾਈ ਗਈ ਹੈ? ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ? ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ। ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਉਣਾ ਚਾਹੁੰਦੇ ਹੋ? ਔਰ ਮੈਂ ਤੇ BJP ਨੂੰ ਖਾਸ ਤੌਰ ਤੇ ਕਹਾਂਗਾ, ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ Congress ਦੇ ਵੇਲੇ ਦਾ ਸੀਗਾ, ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ? ਮੈਨੂੰ ਲੱਗਦਾ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ, ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ। ਮੈਂ ਇਹਦਾ ਵਿਰੋਧ ਕਰਦਾ ਵਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ ਹੈ।